ਤੇ ਲਗਾਤਾਰ ਤੁਸੀਂ ਜੁੜੇ ਹੋਏ ਹੋ twenty four seven Punjab ਦੇ ਨਾਲ ਤੇ ਮੈਂ ਹਾਂ ਰੂਹੀ ਗਰੋਵਰ। ਤੇ ਇਹ ਜੋ ਪਰੇਸ਼ਾਨ ਕਰਨ ਵਾਲਾ VIDEO ਸਾਹਮਣੇ ਆਇਆ, ਮਹਾਰਾਸ਼ਟਰ ਤੋਂ ਸਾਹਮਣੇ ਆਇਆ ਹੈ। VIDEO ਵਿੱਚ ਵੇਖਿਆ ਜਾ ਸਕਦਾ ਹੈ ਕਿ ਇੱਕੋ ਪਰਿਵਾਰ ਦੇ ਜਿਹੜੇ ਜੀਵ ਹੁੰਦੇ ਨੇ ਉਹ WATERFALL ਦੇ ਵਿੱਚ ਵਹਿ ਜਾਂਦੇ ਨੇ, ਵਹਿੰਦੇ ਹੀ ਵਹਿੰਦਿਆਂ ਜੋ ਹੈ WATERFALL ਦੇ ਵਿੱਚ ਰੁੜ ਜਾਂਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਪੂਰਾ ਪਰਿਵਾਰ ਹੈ ਉਹ ਮੁੰਬਈ ਦੇ ਨਾਲ ਲੱਗਦੇ ਲੋਨਾਵਲਾ ਵਿੱਚ ਜੋ ਹੈ ਛੁੱਟੀਆਂ ਮਨਾਉਣ ਆਇਆ ਹੁੰਦਾ ਹੈ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਸ ਤੋਂ ਬਾਅਦ, ਇਸ ਮੌਜ ਮਸਤੀ ਤੋਂ ਬਾਅਦ ਉਹ ਕਦੇ ਵੀ ਘਰ ਵਾਪਸ ਨਹੀਂ ਪਰਤ ਸਕਣਗੇ। ਤੁਹਾਨੂੰ ਇੱਥੇ ਦੱਸ ਦਈਏ ਕਿ ਪਰਿਵਾਰ ਦੇ ਪੰਜ ਜੀਆਂ ਦੀ ਜੋ ਹੈ ਮੌਤ ਹੋ ਚੁੱਕੀ ਹੈ, ਲੇਕਿਨ ਹਜੇ ਤੱਕ ਤਿੰਨ ਲਾਸ਼ਾਂ ਬਰਾਮਦ ਹੋਈਆਂ ਨੇ। ਬਾਕੀ ਜੋ ਹੈ ਪੁਲਿਸ ਵੱਲੋਂ ਲਗਾਤਾਰ ਜੋ ਹੈ ਭਾਲ ਕੀਤੀ ਜਾ ਰਹੀ ਹੈ, ਬਾਕੀ ਦੋ ਜੀਆਂ ਦੀ ਭਾਲ ਕੀਤੀ ਜਾ ਰਹੀ ਹੈ। ਤੇ ਦੱਸਿਆ ਜਾ ਰਿਹਾ ਹੈ ਇਹ WATERFALL ਭੁਸ਼ੀ ਡੈਮ ਦੇ ਪਿੱਛੇ ਇੱਕ ਪਹਾੜੀ ਉੱਤੇ ਬਣਿਆ ਹੋਇਆ ਸੀ। ਇਸ ਨੂੰ ਰੇਲਵੇ ਫਾਲਸ ਵੀ ਕਿਹਾ ਜਾਂਦਾ ਹੈ। ਇਸ ਘਟਨਾ ਦੀ ਇੱਕ ਦਿਲ ਦਹਿਲਾ ਦੇਣ ਵਾਲੀ VIDEO ਜਿਹੜੀ ਹੈ ਸਾਹਮਣੇ ਆਈ ਹੈ। ਤੁਸੀਂ ਵੇਖ ਸਕਦੇ ਹੋ ਕਿਵੇਂ ਇੱਕ ਪਲ ਵਿੱਚ ਪਰਿਵਾਰ ਦੇ ਪੰਜ ਜੀ ਪਾਣੀ ਦੇ ਤੇਜ਼ ਵਹਾਅ ਵਿੱਚ ਵਹਿ ਜਾਂਦੇ ਨੇ। ਮ੍ਰਿਤਕਾਂ ਦੀ ਪਛਾਣ ਸ਼ਾਹਿਸਤਾ ਲਿਆਕਤ ਅੰਸਾਰੀ ਉਮਰ ਛੱਤੀ ਸਾਲ, ਅਮੀਮਾ ਆਦਿਲ ਅੰਸਾਰੀ ਉਮਰ ਤੇਰਾਂ ਸਾਲ ਤੇ ਉਮਰਾ ਆਦਿਲ ਅੰਸਾਰੀ ਉਮਰ ਅੱਠ ਸਾਲ ਵਜੋਂ ਕੀਤੀ ਗਈ ਹੈ। ਇਸ ਦੇ ਨਾਲ ਹੀ ਤੇਜ਼ ਵਹਾਅ ਵਿੱਚ ਲਾਪਤਾ ਹੋਏ ਕੁਝ ਲੋਕਾਂ ਦੀਆਂ ਲਾਸ਼ਾਂ ਵੀ ਬਰਾਮਦ ਹੋਈਆਂ ਨੇ। ਅਧਿਕਾਰੀ ਨੇ ਦੱਸਿਆ ਕਿ ਅਦਨਾਨ ਸਬਾਹਤ ਅੰਸਾਰੀ, ਜਿਸ ਦੀ ਉਮਰ ਚਾਰ ਸਾਲ ਹੈ, ਤੇ ਮਾਰੀਆ ਅਕੀਲ ਅੰਸਾਰੀ, ਜਿਸ ਦੀ ਉਮਰ ਨੌਂ ਸਾਲ ਸੀ, ਅਜੇ ਵੀ ਲਾਪਤਾ ਨੇ। ਬਚਾਅ ਦਲ ਤੇ ਜਲ ਸੈਨਾ ਦੇ ਗੋਤਾਖੋਰਾਂ ਨੇ ਲਾਪਤਾ ਬੱਚਿਆਂ ਨੂੰ ਲੱਭਣ ਲਈ ਦੇਰ ਸ਼ਾਮ ਤੱਕ ਤਲਾਸ਼ੀ ਮੁਹਿੰਮ ਚਲਾਈ ਸੀ। ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਅੰਸਾਰੀ ਪਰਿਵਾਰ ਦੇ ਮੈਂਬਰ ਭੁਸ਼ੀ ਡੈਮ ਨੇੜੇ ਝਰਨਾ ਵੇਖਣ ਲਈ ਗਏ ਹੋਏ ਸਨ, ਪਰ ਇਲਾਕੇ ਵਿੱਚ ਭਾਰੀ ਮੀਂਹ ਕਾਰਨ ਅਚਾਨਕ ਪਾਣੀ ਦਾ ਵਹਾਅ ਵੱਧ ਜਾਂਦਾ ਤੇ ਪਰਿਵਾਰ ਦੇ ਪੰਜ ਮੈਂਬਰ ਉਸ WATERFALL ਦੇ ਵਿੱਚ ਜੋ ਹੈ ਰੁੜ ਜਾਂਦੇ ਨੇ। ਜਿਸ ਪਰਿਵਾਰ ਨਾਲ ਇਹ ਹਾਦਸਾ ਵਾਪਰਿਆ, ਉਸ ਦੇ ਰਿਸ਼ਤੇਦਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਕੁਝ ਰਿਸ਼ਤੇਦਾਰ ਮੁੰਬਈ ਤੋਂ ਵਿਆਹ ਤੇ ਆਏ ਹੋਏ ਸਨ। ਪਾਣੀ ਵਿੱਚ ਡੁੱਬਣ ਵਾਲਾ ਪਰਿਵਾਰ ਪੁਣੇ ਸੈਯਦ ਨਗਰ ਦਾ ਰਹਿਣ ਵਾਲਾ ਹੈ। ਇਹ ਜਾਣਕਾਰੀ ਪੁਣੇ ਦੇ ਐਸਪੀ ਪੰਕਜ ਦੇਸ਼ਮੁਖ ਨੇ ਦਿੱਤੀ ਹੈ। ਇਹ ਘਟਨਾ ਜਿਹੜੀ ਹੈ ਬੀਤੇ ਕੱਲ ਐਤਵਾਰ ਦੁਪਹਿਰ ਡੇਢ ਵਜੇ ਦੇ ਕਰੀਬ ਵਾਪਰੀ। ਸਥਾਨਕ ਲੋਕ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਰੱਸੀਆਂ ਤੇ ਟਰੈਕਿੰਗ ਗੇਅਰ ਨਾਲ ਜ਼ਿੰਦਾ ਬਚੇ ਲੋਕਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਉੱਥੇ ਪੁਲਿਸ ਦੇ ਅਨੁਸਾਰ ਸੈਲਾਨੀ ਝਰਨੇ ਵਿੱਚ ਫਿਸਲ ਗਏ ਸਨ ਤੇ ਹੇਠਾਂ ਵੱਲ ਜਲ ਭੰਡਾਰ ਵਿੱਚ ਡੁੱਬ ਗਏ ਸਨ। ਸਥਾਨਕ ਲੋਕਾਂ ਨੇ ਦੱਸਿਆ ਕਿ ਹੋ ਸਕਦਾ ਹੈ ਕਿ ਉਹ ਝਰਨੇ ਦੇ ਆਧਾਰ ਤੇ ਖੜੇ ਕਾਈ ਵਾਲੇ ਪੱਥਰਾਂ ਤੇ ਫਿਸਲ ਕੇ ਤੇ ਤੇਜ਼ ਪਾਣੀ ਵਿੱਚ ਵਹਿ ਗਏ। ਉਸੇ ਸਥਾਨ ਤੋਂ ਇੱਕ ਹੋਰ ਕਥਿਤ VIDEO ਵਿੱਚ ਸੈਂਕੜੇ ਲੋਕ ਜਿਹੜੇ ਨੇ ਡੈਮ ਦੇ ਕਿਨਾਰਿਆਂ ਤੇ ਕੰਧਾਂ ਤੇ ਬੈਠੇ ਦਿਖਾਈ ਦੇ ਰਹੇ ਨੇ। ਝਰਨੇ ਦੇ ਵਿਚਕਾਰ ਖਾਣ ਪੀਣ ਦੀਆਂ ਸਟਾਲਾਂ ਲੱਗੀਆਂ ਹੋਈਆਂ ਸਨ, ਜਿੱਥੇ ਸੈਲਾਨੀ ਸੁਰੱਖਿਆ ਦੀ ਚਿੰਤਾ ਕੀਤੇ ਬਿਨਾਂ ਗੰਦੇ ਪਾਣੀ ਦਾ ਆਨੰਦ ਲੈ ਰਹੇ ਸਨ। ਸੈਲਾਨੀਆਂ ਨੂੰ ਇਲਾਕੇ ਵਿੱਚ ਜਾਣ ਤੋਂ ਰੋਕਣ ਲਈ ਕੋਈ ਸੁਰੱਖਿਆ ਪ੍ਰਬੰਧ ਨਜ਼ਰ ਨਹੀਂ ਆਏ। ਤੇ ਲਗਾਤਾਰ ਤੁਸੀਂ ਜੁੜੇ ਹੋਏ ਹੋ twenty four seven Punjab ਦੇ ਨਾਲ ਤੇ ਮੈਂ ਹਾਂ ਰੂਹੀ ਗਰੋਵਰ। ਤੇ ਇਹ ਜੋ ਪਰੇਸ਼ਾਨ ਕਰਨ ਵਾਲਾ VIDEO ਸਾਹਮਣੇ ਆਇਆ, ਮਹਾਰਾਸ਼ਟਰ ਤੋਂ ਸਾਹਮਣੇ ਆਇਆ ਹੈ। VIDEO ਵਿੱਚ ਵੇਖਿਆ ਜਾ ਸਕਦਾ ਹੈ ਕਿ ਇੱਕੋ ਪਰਿਵਾਰ ਦੇ ਜਿਹੜੇ ਜੀਵ ਹੁੰਦੇ ਨੇ ਉਹ WATERFALL ਦੇ ਵਿੱਚ ਵਹਿ ਜਾਂਦੇ ਨੇ, ਵਹਿੰਦੇ ਹੀ ਵਹਿੰਦਿਆਂ ਜੋ ਹੈ WATERFALL ਦੇ ਵਿੱਚ ਰੁੜ ਜਾਂਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਪੂਰਾ ਪਰਿਵਾਰ ਹੈ ਉਹ ਮੁੰਬਈ ਦੇ ਨਾਲ ਲੱਗਦੇ ਲੋਨਾਵਲਾ ਵਿੱਚ ਜੋ ਹੈ ਛੁੱਟੀਆਂ ਮਨਾਉਣ ਆਇਆ ਹੁੰਦਾ ਹੈ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਸ ਤੋਂ ਬਾਅਦ, ਇਸ ਮੌਜ ਮਸਤੀ ਤੋਂ ਬਾਅਦ ਉਹ ਕਦੇ ਵੀ ਘਰ ਵਾਪਸ ਨਹੀਂ ਪਰਤ ਸਕਣਗੇ। ਤੁਹਾਨੂੰ ਇੱਥੇ ਦੱਸ ਦਈਏ ਕਿ ਪਰਿਵਾਰ ਦੇ ਪੰਜ ਜੀਆਂ ਦੀ ਜੋ ਹੈ ਮੌਤ ਹੋ ਚੁੱਕੀ ਹੈ, ਲੇਕਿਨ ਹਜੇ ਤੱਕ ਤਿੰਨ ਲਾਸ਼ਾਂ ਬਰਾਮਦ ਹੋਈਆਂ ਨੇ।
ਅ, ਬਾਕੀ ਜੋ ਹੈ ਪੁਲਿਸ ਵੱਲੋਂ ਲਗਾਤਾਰ ਜੋ ਹੈ ਭਾਲ ਕੀਤੀ ਜਾ ਰਹੀ ਹੈ, ਬਾਕੀ ਦੋ ਜੀਆਂ ਦੀ ਭਾਲ ਕੀਤੀ ਜਾ ਰਹੀ ਹੈ। ਤੇ ਦੱਸਿਆ ਜਾ ਰਿਹਾ ਹੈ ਇਹ WATERFALL ਭੁਸ਼ੀ ਡੈਮ ਦੇ ਪਿੱਛੇ ਇੱਕ ਪਹਾੜੀ ਉੱਤੇ ਬਣਿਆ ਹੋਇਆ ਸੀ। ਇਸ ਨੂੰ ਰੇਲਵੇ ਫਾਲਸ ਵੀ ਕਿਹਾ ਜਾਂਦਾ ਹੈ। ਇਸ ਘਟਨਾ ਦੀ ਇੱਕ ਦਿਲ ਦਹਿਲਾ ਦੇਣ ਵਾਲੀ VIDEO ਜਿਹੜੀ ਹੈ ਸਾਹਮਣੇ ਆਈ ਹੈ। ਅ, ਤੁਸੀਂ ਵੇਖ ਸਕਦੇ ਹੋ ਕਿਵੇਂ ਇੱਕ ਪਲ ਵਿੱਚ ਪਰਿਵਾਰ ਦੇ ਪੰਜ ਜੀ ਪਾਣੀ ਦੇ ਤੇਜ਼ ਵਹਾਅ ਵਿੱਚ ਵਹਿ ਜਾਂਦੇ ਨੇ। ਅ, ਮ੍ਰਿਤਕਾਂ ਦੀ ਪਛਾਣ ਸ਼ਾਹਿਸਤਾ ਲਿਆਕਤ ਅੰਸਾਰੀ ਉਮਰ ਛੱਤੀ ਸਾਲ, ਅਮੀਮਾ ਆਦਿਲ ਅੰਸਾਰੀ ਉਮਰ ਤੇਰਾਂ ਸਾਲ ਤੇ ਉਮਰਾ ਆਦਿਲ ਅੰਸਾਰੀ ਉਮਰ ਅੱਠ ਸਾਲ ਵਜੋਂ ਕੀਤੀ ਗਈ ਹੈ। ਇਸ ਦੇ ਨਾਲ ਹੀ ਤੇਜ਼ ਵਹਾਅ ਵਿੱਚ ਲਾਪਤਾ ਹੋਏ ਕੁਝ ਲੋਕਾਂ ਦੀਆਂ ਲਾਸ਼ਾਂ ਵੀ ਬਰਾਮਦ ਹੋਈਆਂ ਨੇ। ਅਧਿਕਾਰੀ ਨੇ ਦੱਸਿਆ ਕਿ ਅਦਨਾਨ ਸਬਾਹਤ ਅੰਸਾਰੀ, ਜਿਸ ਦੀ ਉਮਰ ਚਾਰ ਸਾਲ ਹੈ, ਤੇ ਮਾਰੀਆ ਅਕੀਲ ਅੰਸਾਰੀ, ਜਿਸ ਦੀ ਉਮਰ ਨੌਂ ਸਾਲ ਸੀ, ਅਜੇ ਵੀ ਲਾਪਤਾ ਨੇ। ਅ, ਬਚਾਅ ਦਲ ਤੇ ਜਲ ਸੈਨਾ ਦੇ ਗੋਤਾਖੋਰਾਂ ਨੇ ਲਾਪਤਾ ਬੱਚਿਆਂ ਨੂੰ ਲੱਭਣ ਲਈ ਦੇਰ ਸ਼ਾਮ ਤੱਕ ਤਲਾਸ਼ੀ ਮੁਹਿੰਮ ਚਲਾਈ ਸੀ। ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਅੰਸਾਰੀ ਪਰਿਵਾਰ ਦੇ ਮੈਂਬਰ ਭੁਸ਼ੀ ਡੈਮ ਨੇੜੇ ਝਰਨਾ ਵੇਖਣ ਲਈ ਗਏ ਹੋਏ ਸਨ, ਪਰ ਇਲਾਕੇ ਵਿੱਚ ਭਾਰੀ ਮੀਂਹ ਕਾਰਨ ਅਚਾਨਕ ਪਾਣੀ ਦਾ ਵਹਾਅ ਵੱਧ ਜਾਂਦਾ ਹੈ ਤੇ ਪਰਿਵਾਰ ਦੇ ਪੰਜ ਮੈਂਬਰ ਉਸ WATERFALL ਦੇ ਵਿੱਚ ਜੋ ਹੈ ਰੁੜ ਜਾਂਦੇ ਨੇ। ਅ, ਜਿਸ ਪਰਿਵਾਰ ਨਾਲ ਇਹ ਹਾਦਸਾ ਵਾਪਰਿਆ, ਉਸ ਦੇ ਰਿਸ਼ਤੇਦਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਕੁਝ ਰਿਸ਼ਤੇਦਾਰ ਮੁੰਬਈ ਤੋਂ ਵਿਆਹ ਤੇ ਆਏ ਹੋਏ ਸਨ। ਪਾਣੀ ਵਿੱਚ ਡੁੱਬਣ ਵਾਲਾ ਪਰਿਵਾਰ ਪੁਣੇ ਸੈਯਦ ਨਗਰ ਦਾ ਰਹਿਣ ਵਾਲਾ ਹੈ। ਇਹ ਜਾਣਕਾਰੀ ਪੁਣੇ ਦੇ ਐਸਪੀ ਪੰਕਜ ਦੇਸ਼ਮੁਖ ਨੇ ਦਿੱਤੀ ਹੈ। ਇਹ ਘਟਨਾ ਜਿਹੜੀ ਹੈ ਬੀਤੇ ਕੱਲ ਐਤਵਾਰ ਦੁਪਹਿਰ ਡੇਢ ਵਜੇ ਦੇ ਕਰੀਬ ਵਾਪਰੀ। ਸਥਾਨਕ ਲੋਕ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਰੱਸੀਆਂ ਤੇ ਟਰੈਕਿੰਗ ਗੇਅਰ ਨਾਲ ਜ਼ਿੰਦਾ ਬਚੇ ਲੋਕਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਉੱਥੇ ਪੁਲਿਸ ਦੇ ਅਨੁਸਾਰ ਸੈਲਾਨੀ ਝਰਨੇ ਵਿੱਚ ਫਿਸਲ ਗਏ ਸਨ ਤੇ ਹੇਠਾਂ ਵੱਲ ਜਲ ਭੰਡਾਰ ਵਿੱਚ ਡੁੱਬ ਗਏ ਸਨ। ਸਥਾਨਕ ਲੋਕਾਂ ਨੇ ਦੱਸਿਆ ਕਿ ਹੋ ਸਕਦਾ ਹੈ ਕਿ ਉਹ ਝਰਨੇ ਦੇ ਆਧਾਰ ਤੇ ਖੜੇ ਕਾਈ ਵਾਲੇ ਪੱਥਰਾਂ ਤੇ ਫਿਸਲ ਕੇ ਤੇ ਤੇਜ਼ ਪਾਣੀ ਵਿੱਚ ਵਹਿ ਗਏ। ਉਸੇ ਸਥਾਨ ਤੋਂ ਇੱਕ ਹੋਰ ਕਥਿਤ VIDEO ਵਿੱਚ ਸੈਂਕੜੇ ਲੋਕ ਜਿਹੜੇ ਨੇ ਡੈਮ ਦੇ ਕਿਨਾਰਿਆਂ ਤੇ ਕੰਧਾਂ ਤੇ ਬੈਠੇ ਦਿਖਾਈ ਦੇ ਰਹੇ ਨੇ। ਝਰਨੇ ਦੇ ਵਿਚਕਾਰ ਖਾਣ ਪੀਣ ਦੀਆਂ ਸਟਾਲਾਂ ਲੱਗੀਆਂ ਹੋਈਆਂ ਸਨ, ਜਿੱਥੇ ਸੈਲਾਨੀ ਸੁਰੱਖਿਆ ਦੀ ਚਿੰਤਾ ਕੀਤੇ ਬਿਨਾਂ ਗੰਦੇ ਪਾਣੀ ਦਾ ਆਨੰਦ ਲੈ ਰਹੇ ਸਨ। ਸੈਲਾਨੀਆਂ ਨੂੰ ਇਲਾਕੇ ਵਿੱਚ ਜਾਣ ਤੋਂ ਰੋਕਣ ਲਈ ਕੋਈ ਸੁਰੱਖਿਆ ਪ੍ਰਬੰਧ ਨਜ਼ਰ ਨਹੀਂ ਆਏ।